ਕੁੜੀ ਨੇ ਨਹਾਉਣ ਨੂੰ ਲਗਾਇਆ ਇੱਕ ਘੰਟਾ, ਬਾਹਰ ਆ ਕੇ ਕੱਪੜੇ ਵਿੱਚ ਲਪੇਟ ਕੇ ਕੁਝ ਸੁੱਟਿਆ, ਖੁਦ ਹੋ ਗਈ ਬੇਹੋਸ਼ ਤੇ ਪਤਾ ਲੱਗਣ ਤੇ ਪਰਿਵਾਰ ਦੇ ਉੱਡ ਗਏ ਨੇ ਹੋਸ਼। ਜੀ ਹਾਂ, ਇਹ ਖਬਰ ਮੋਹਾਲੀ ਦੇ ਬਨੂੜ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਲੜਕੀ ਨਹਾਉਣ ਦੇ ਲਈ ਬਾਥਰੂਮ ਦੇ ਵਿੱਚ ਜਾਂਦੀ ਹੈ ਤੇ ਇੱਕ ਘੰਟੇ ਬਾਅਦ ਬਾਹਰ ਆਉਂਦੀ ਹੈ। ਬਾਹਰ ਆ ਕੇ ਉਸਨੇ ਕੱਪੜੇ ਦੇ ਵਿੱਚ ਲਪੇਟ ਕੇ ਕੁਝ ਸੁੱਟ ਦਿੱਤਾ, ਖੁਦ ਬੇਹੋਸ਼ ਹੋ ਗਈ ਤੇ ਜਦੋਂ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਾ ਤਾਂ ਦੇਖ ਕੇ ਤੇ ਸੁਣ ਕੇ ਪਰਿਵਾਰਕ ਮੈਂਬਰਾਂ ਦੇ ਹੋਸ਼ ਉੱਡ ਗਏ ਨੇ। ਦਰਅਸਲ ਇੱਕ ਨਾਬਾਲਿਗ ਕੁੜੀ ਨੇ ਛੇ ਮਹੀਨੇ ਦੇ ਮ੍ਰਿਤਕ ਭਰੂਣ ਨੂੰ ਜਨਮ ਦਿੱਤਾ। ਦੱਸ ਦਈਏ ਕਿ ਇਹ ਲੜਕੀ ਇੱਕ ਗਰੀਬ ਮਜ਼ਦੂਰ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਹੈ, ਜਿਸ ਦੀ ਉਮਰ ਮਹਿਜ ਪੰਦਰਾਂ ਸਾਲ ਹੈ। ਜਦੋਂ ਇਹ ਲੜਕੀ ਬਾਥਰੂਮ ਦੇ ਵਿੱਚ ਨਹਾਉਣ ਲਈ ਗਈ ਸੀ ਤਾਂ ਇਸ ਦੀ ਡਿਲੀਵਰੀ ਹੋ ਗਈ ਤੇ ਜਦੋਂ ਇਹ ਇੱਕ ਘੰਟੇ ਬਾਅਦ ਨਹਾ ਕੇ ਬਾਥਰੂਮ ਤੋਂ ਬਾਹਰ ਆਈ ਤਾਂ ਇਸ ਨੇ ਕੱਪੜੇ ਦੇ ਵਿੱਚ ਲਪੇਟ ਕੇ ਇਹ ਛੇ ਮਹੀਨੇ ਦਾ ਭਰੂਣ ਬਾਹਰ ਸੁੱਟ ਦਿੱਤਾ ਤੇ ਖੁਦ ਬੇਹੋਸ਼ ਹੋ ਗਈ। ਤੇ ਪਰਿਵਾਰਿਕ ਮੈਂਬਰਾਂ ਨੇ ਜਦੋਂ ਇਸ ਦੀ ਹਾਲਤ ਨਾਜ਼ੁਕ ਦੇਖੀ ਤਾਂ ਇਸ ਨੂੰ ਤੁਰੰਤ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ, ਜਿੱਥੇ ਡਾਕਟਰਾਂ ਨੇ ਦੱਸਿਆ ਹੈ ਕਿ ਉਸ ਦੀ ਡਿਲੀਵਰੀ ਹੋਈ ਹੈ। ਜਦੋਂ ਲੜਕੀ ਨੂੰ ਹੋਸ਼ ਆਇਆ ਤਾਂ ਉਸ ਤੋਂ ਇਸ ਬਾਰੇ ਦੇ ਵਿੱਚ ਪੁੱਛਿਆ ਗਿਆ ਤਾਂ ਲੜਕੀ ਨੇ ਦੱਸਿਆ ਕਿ ਜਦੋਂ ਉਹ ਪਿੰਡ ਗਈ ਸੀ ਤਾਂ ਉਸ ਦੇ ਨਾਲ ਉੱਥੇ ਕਿਸੇ ਵਿਅਕਤੀ ਨੇ ਜਬਰ ਜਨਾਹ ਕੀਤਾ, ਜਿਸ ਨਾਲ ਉਹ ਗਰਭਵਤੀ ਹੋ ਗਈ ਸੀ ਤੇ ਹੁਣ ਜਦੋਂ ਉਹ ਬਾਥਰੂਮ ਦੇ ਵਿੱਚ ਨਹਾਉਣ ਗਈ ਸੀ ਤਾਂ ਉਸ ਦੀ ਡਿਲੀਵਰੀ ਹੋ ਗਈ ਹੈ। ਦੱਸ ਦਈਏ ਕਿ ਮੌਕੇ ਤੇ ਹੀ ਪਹੁੰਚੀ ਪੁਲਿਸ ਨੇ ਇਸ ਮ੍ਰਿਤਕ ਭਰੂਣ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ ਤੇ ਨਾਲ ਹੀ ਇਸ ਨੂੰ ਹਸਪਤਾਲ ਦੇ ਵਿੱਚ ਵੀ ਪਹੁੰਚਾ ਦਿੱਤਾ ਹੈ। ਦੱਸ ਦਈਏ ਕਿ ਇਹ ਲੜਕੀ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਹੈ। ਜਦੋਂ ਪਿੰਡ ਗਈ ਸੀ ਉਦੋਂ ਇਸ ਨਾਲ ਕਿਸੇ ਨੇ ਜਬਰ ਜਨਾਹ ਕੀਤਾ ਹੈ। ਦੱਸ ਦਈਏ ਕਿ ਇੰਸਪੈਕਟਰ ਗੁਰਸੇਵਕ ਸਿੰਘ ਹੋਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਨੂੰ ਇੱਕ ਵਿਅਕਤੀ ਨੇ ਦੱਸਿਆ ਹੈ ਕਿ ਇਹ ਲੜਕੀ ਘਰ ਦੀ ਛੱਤ ਦੇ ਉੱਪਰ ਬਣੇ ਹੋਏ ਬਾਥਰੂਮ ਦੇ ਵਿੱਚ ਨਹਾਉਣ ਗਈ ਸੀ, ਜਿੱਥੇ ਕਿ ਉਸਨੇ ਇੱਕ ਘੰਟਾ ਲਗਾ ਦਿੱਤਾ ਤੇ ਇੱਕ ਘੰਟੇ ਦੇ ਬਾਅਦ ਜਦੋਂ ਉਹ ਬਾਥਰੂਮ ਤੋਂ ਬਾਹਰ ਆਈ ਤਾਂ ਉਸਨੇ ਕੱਪੜੇ ਦੇ ਵਿੱਚ ਲਪੇਟ ਕੇ ਇਹ ਭਰੂਣ ਬਾਹਰ ਸੁੱਟ ਦਿੱਤਾ, ਜਿਹੜਾ ਕਿ ਛੇ ਮਹੀਨੇ ਦਾ ਮ੍ਰਿਤਕ ਭਰੂਣ ਹੈ। ਉਸ ਤੋਂ ਬਾਅਦ ਉਹ ਬੇਹੋਸ਼ ਹੋ ਗਈ ਸੀ। ਉਸ ਦੀ ਹਾਲਤ ਨੂੰ ਦੇਖਦੇ ਹੋਏ ਪਰਿਵਾਰਿਕ ਮੈਂਬਰਾਂ ਨੇ ਉਸ ਨੂੰ ਹਸਪਤਾਲ ਪਹੁੰਚਾਇਆ ਸੀ, ਜਿੱਥੇ ਇਹ ਪਤਾ ਲੱਗਿਆ ਹੈ ਕਿ ਉਸ ਦੀ ਡਿਲੀਵਰੀ ਹੋਈ ਹੈ, ਜਿਸ ਕਾਰਨ ਹੀ ਉਸ ਨੂੰ ਬੇਹੋਸ਼ੀ ਆ ਗਈ ਹੈ। ਹੁਣ ਪੁਲਿਸ ਨੇ ਅਣਪਛਾਤੇ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਅਗਲੇਰੀ ਕਾਰਵਾਈ ਵੀ ਪੁਲਿਸ ਨੇ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਇਹ ਲੜਕੀ ਇੱਕ ਗਰੀਬ ਮਜ਼ਦੂਰ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਹੈ। ਜਦੋਂ ਇਹ ਪਿੰਡ ਗਈ ਹੋਈ ਸੀ ਤਾਂ ਕਿਸੇ ਵਿਅਕਤੀ ਨੇ ਇਸ ਦੇ ਨਾਲ ਜਬਰ ਜਨਾਹ ਕੀਤਾ, ਜਿਸ ਨਾਲ ਹੀ ਇਹ ਲੜਕੀ ਜਿਹੜੀ ਹੈ ਗਰਭਵਤੀ ਹੋ ਗਈ ਸੀ ਤੇ ਹੁਣ ਜਦੋਂ ਇਹ ਨਹਾਉਣ ਦੇ ਲਈ ਬਾਥਰੂਮ ਦੇ ਵਿੱਚ ਗਈ ਸੀ ਤਾਂ ਉੱਥੇ ਉਸ ਦੀ ਡਿਲੀਵਰੀ ਹੋ ਗਈ ਸੀ ਤੇ ਜਦੋਂ ਇਹ ਲੜਕੀ ਬਾਥਰੂਮ ਤੋਂ ਬਾਹਰ ਆਈ ਤਾਂ ਇਸਨੇ ਕੱਪੜੇ ਦੇ ਵਿੱਚ ਲਪੇਟ ਕੇ ਇਹ ਛੇ ਮਹੀਨੇ ਦਾ ਮ੍ਰਿਤਕ ਭਰੂਣ ਬਾਹਰ ਸੁੱਟ ਦਿੱਤਾ ਤੇ ਬਾਅਦ ਦੇ ਵਿੱਚ ਉਸ ਨੂੰ ਖੁਦ ਨੂੰ ਬੇਹੋਸ਼ੀ ਆ ਗਈ ਸੀ।
ਉਸ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਦੱਸੀ ਜਾ ਰਹੀ ਸੀ, ਇਸ ਕਰਕੇ ਪਰਿਵਾਰਕ ਮੈਂਬਰਾਂ ਨੇ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਸੀ, ਜਿੱਥੇ ਕਿ ਡਾਕਟਰਾਂ ਨੇ ਦੱਸਿਆ ਕਿ ਉਸ ਦੀ ਡਿਲੀਵਰੀ ਹੋਈ ਹੈ। ਤੇ ਹੁਣ ਪੁਲਿਸ ਨੇ ਇਹ ਮਾਮਲਾ ਵੀ ਦਰਜ ਕਰ ਲਿਆ ਹੈ ਤੇ ਪੁਲਿਸ ਨੇ ਅਣਪਛਾਤੇ ਦੇ ਖਿਲਾਫ ਇਹ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।